ਕੋਟ ਮਧੇ ਜਨ ਪਾਈਐ ਭਾਈ, ਵਿਰਲਾ ਕੋਈ ਕੋਇ। ਨਾਨਕ ਰਤਾ ਸਚ ਨਾਮ ਭਾਈ, ਸੁਣ ਮਨ ਤਨ ਨਿਰਮਲ ਹੋਏ। ਸੋਰਠ ਮਹੱਲਾ ਤੀਜਾ। ਦੋ ਤੁਕੀ ਜੋ ਲੋ ਭਉ ਭਉ ਮਾਨੈ, ਤਉ ਲੋ ਮਿਲਨ ਦੁਰਾਈ। ਆਨ ਆਪਣਾ ਕਰਤ ਬਿਚਾਰਾ, ਤਉ ਲੋ ਵੇਚ ਦਿਖਾਈ। ਮਾਤ ਵੇ ਐਸੇ ਤੇ ਬੁਝਾਈ, ਸੇਵੋ ਸਾਧ ਗਹੁ ਓਟ ਚਰਨਾ, ਨਹਿ ਵਿਸਰੈ ਮੋਹ ਚਸਾਈ। ਰਹਾਉ। ਰੇ ਮਨ ਮੁਗਧ ਅਚੇਤ ਚੰਚਲ ਚਿਤ, ਤੁਮ ਐਸੇ ਹਿਰਦੈ ਨ ਆਏ। ਪ੍ਰਾਨ ਪਗ ਤਿਆਗ ਆਨ ਤੋ ਰਚਿਆ, ਉਰ ਜੋ ਸੰਗ ਡਰਾਏ। ਭੋਗ ਨ ਵਿਆਪੈ ਆਪ ਨ ਥਾਪੈ, ਸਾਧ ਸੰਗਤ ਬੁੱਧ ਪਾਏ। ਸਾਕਤ ਕਾ ਬਕਨਾ ਇਉ ਜਾਣੋ, ਜੈਸੇ ਪਵਨ ਝੁਲਾਏ। ਕੋਟ ਅਪਰਾਧ ਅਛਾਦੋ ਏ ਮਨ, ਕਹਿਣਾ ਕਛੂ ਨ ਜਾਏ। ਜਨ ਨਾਨਕ ਦੀਨ ਸਰਣ ਆਇਓ ਸਭ, ਜਨ ਨਾਨਕ ਦੀਨ ਸਰਣ ਆਇਓ ਪ੍ਰਭੂ, ਸਭ ਲੇਖਾ ਰਖੋ ਉਠਾਏ। ਸੋਰਠ ਮਹੱਲਾ ਪੰਜਵਾਂ। ਪੁੱਤਰ ਕਲੱਤਰ ਲੋਕ ਰਹਿ ਬੰਤਾ, ਮਾਇਆ ਸੰਬੰਧੀ ਹੀ, ਅੰਤ ਕੀ ਬਾਰ ਕੋ ਖਰਾ ਨ ਹੋ।